ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ ਤੇ ਇੱਕ ਕ੍ਰਾਈਮ ਸਟੋਰੀ ਹੋਰ ਲੈ ਕੇ ਜੁੜ ਚੁੱਕੇ ਹਾਂ ਜੀ ਮੈਂ ਗੁਰਿੰਦਰ। ਅੱਜ ਦੀ ਇਹ ਸੱਚੀ ਘਟਨਾ ਸੋਸ਼ਲ ਮੀਡੀਆ ਦਾ ਜਿਹੜਾ ਸੱਚ ਤੁਹਾਡੇ ਸਾਹਮਣੇ ਬਿਆਨ ਕਰੂਗੀ, ਕਿੱਦਾਂ ਜਿਹੜਾ ਲੋਕਾਂ ਦੇ ਸਿਰ ਤੇ ਕਈਆਂ ਦੇ ਪਾਗਲਪਨ ਬਣ ਕੇ ਇਹ ਚੜ੍ਹਿਆ ਹੋਇਆ, ਪਾਗਲਪਨ ਦਾ ਭੂਤ ਬਣ ਕੇ ਸਵਾਰ ਹੋਇਆ ਵਾ ਇਹ ਜਿਹੜਾ ਸੋਸ਼ਲ ਮੀਡੀਆ ਦਾ ਕਰੇਜ਼ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ, ਇਹ ਕਿੱਦਾਂ ਦੇ ਅੰਜਾਮ ਬਾਅਦ ਦੇ ਵਿੱਚ ਲੈ ਕੇ ਆ ਸਕਦਾ, ਇਹ ਘਟਨਾ ਜਿਹੜੀ ਇਹ ਬਿਆਨ ਕਰੂਗੀ। ਸੰਬੰਧ ਰੱਖਦੀ ਆ ਜੀ ਅੱਜ ਦੀ ਕ੍ਰਾਈਮ ਸਟੋਰੀ ਯੂਪੀ ਦਾ ਇੱਕ ਜ਼ਿਲ੍ਹਾ ਵਾ ਜੀ ਬਦਾਊਂ, ਉੱਥੇ ਦਾ ਇੱਕ ਪਿੰਡ ਹੈ। ਉੱਥੇ ਸੁਨੀਲ ਨਾਮ ਦਾ ਇੱਕ ਵਿਅਕਤੀ ਰਹਿੰਦਾ, ਇਹਦੀ ਨਾਲ ਪਤਨੀ ਜਿਹਦਾ ਨਾਮ ਸੀਮਾ ਤੇ ਇਹਨਾਂ ਦੇ ਦੋ ਬੱਚੇ ਨੇ, ਇੱਕ ਲੜਕਾ ਇੱਕ ਲੜਕੀ। ਚੌਦਾਂ ਸਾਲ ਦੋਨਾਂ ਦੇ ਵਿਆਹ ਨੂੰ ਹੋ ਚੁੱਕੇ ਨੇ ਤੇ ਹੱਸਦਾ ਖੇਡਦਾ ਪਰਿਵਾਰ ਸੀਗਾ ਤੇ ਬਹੁਤ ਕਿਸੇ ਗੱਲ ਦੀ ਕਮੀ ਨਹੀਂ ਸੀਗੀ। ਜਿਹੜਾ ਸੁਨੀਲ ਹੈ ਉਹ ਦਿੱਲੀ ਦੀ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਦਾ ਸੀ, ਤੀਹ ਚਾਲੀ ਹਜ਼ਾਰ ਰੁਪਏ ਤਨਖਾਹ ਇਹ ਲੈ ਲੈਂਦਾ ਸੀ ਤੇ ਪਰਿਵਾਰ ਨੂੰ ਇਹ ਕਾਫੀ ਲੱਗਦੀ ਸੀ ਆਪਣਾ ਗੁਜ਼ਾਰਾ ਕਰਨ ਦੇ ਲਈ। ਜ਼ਿਆਦਾਤਰ ਉਹਨੂੰ ਦਿੱਲੀ ਰਹਿਣਾ ਪੈਂਦਾ ਸੀ, ਉਹਦਾ ਪਿੰਡ ਗੇੜਾ ਬਹੁਤ ਘੱਟ ਲੱਗਦਾ ਸੀ, ਕਈ ਵਾਰ ਕੁਝ ਮਹੀਨੇ ਵੀ ਬੀਤ ਜਾਂਦੇ ਸੀ ਉਹ ਪਿੰਡ ਨਹੀਂ ਸੀ ਆਉਂਦਾ ਤੇ ਸੀਮਾ ਇਸ ਗੱਲ ਤੋਂ ਬਹੁਤ ਪਰੇਸ਼ਾਨ ਸੀਗੀ। ਉਹ ਕਈ ਵਾਰ ਆਪਣੇ ਪਤੀ ਸੁਨੀਲ ਨੂੰ ਕਹਿ ਚੁੱਕੀ ਸੀ ਕਿ ਤੂੰ ਦਿੱਲੀ ਨੂੰ ਛੱਡ ਕੇ ਪਿੰਡ ਦੇ ਨੇੜੇ ਤੇੜੇ ਹੀ ਕੋਈ ਨੌਕਰੀ ਕਰ ਲੈ, ਤਨਖਾਹ ਘੱਟ ਵੀ ਮਿਲੂਗੀ ਤਾਂ ਆਪਾਂ ਗੁਜ਼ਾਰਾ ਕਰ ਲਾਂਗੇ, ਪਰ ਮੈਨੂੰ ਇਹ ਪਸੰਦ ਨਹੀਂ ਕਿ ਤੂੰ ਘਰ ਤੋਂ ਬਾਹਰ ਇੰਨੀ ਇੰਨੀ ਦੇਰ ਰਹਿਣਾ ਵਾ। ਪਰ ਹੁਣ ਜਿਹੜਾ ਸੁਨੀਲ ਸੀਗਾ ਉਹ ਕਹਿੰਦਾ ਵੀ ਮੇਰੀ ਮਜਬੂਰੀ ਆ, ਮੈਂ ਕਾਫੀ ਦੇਰ ਤੋਂ ਇੱਥੇ ਨੌਕਰੀ ਕਰ ਰਿਹਾ ਵਾਂ, ਇੰਨੇ ਸਾਲ ਹੋ ਗਏ, ਪਹਿਲਾਂ ਤੈਨੂੰ ਕੋਈ ਦਿੱਕਤ ਨਹੀਂ ਹੋਈ, ਹੁਣ ਤੂੰ ਕਿਉਂ ਮੈਨੂੰ ਇੱਦਾਂ ਕਹਿ ਰਹੀ ਆ ਕਿ ਮੈਂ ਉਹ ਨੌਕਰੀ ਛੱਡ ਦੇਵਾਂ ਤੇ ਮੈਨੂੰ ਹੋਰ ਵੀ ਜਿਹੜਾ ਸਮਾਂ ਜਦੋਂ ਬੀਤੂਗਾ ਤੇ ਮੇਰੀ ਹੋਰ ਵੀ ਚੰਗੀ ਤਨਖਾਹ ਉੱਥੇ ਹੋ ਜਾਣੀ ਆ, ਮੈਂ ਉਹ ਨੌਕਰੀ ਨਹੀਂ ਛੱਡ ਸਕਦਾ। ਸਾਫ਼ ਉਹਨੂੰ ਕੋਰੀ ਨਾ ਕਰ ਦਿੰਦਾ। ਚਲੋ ਫਿਰ ਸੀਮਾ ਜਿਹੜਾ ਸਬਰ ਦਾ ਘੁੱਟ ਭਰ ਲੈਂਦੀ ਆ, ਉਹਨੂੰ ਕਮੀ ਜ਼ਰੂਰ ਮਹਿਸੂਸ ਹੁੰਦੀ ਆ, ਆਪਣੇ ਬੱਚਿਆਂ ਦੇ ਵਿੱਚ ਬਿਜ਼ੀ ਰਹਿੰਦੀ ਆ, ਹਾਊਸ ਵਾਈਫ ਆ, ਉਹ ਕੋਈ ਕੰਮ ਨਹੀਂ ਕਰਦੀ, ਸਾਰਾ ਜਿਹੜਾ ਘਰ ਦਾ ਖਰਚਾ ਵਾ ਉਹ ਸੁਨੀਲ ਚਲਾ ਰਿਹਾ ਵਾ। ਕਾਫੀ ਸਮਾਂ ਜਿਹੜਾ ਬੀਤ ਜਾਂਦਾ ਵਾ ਤੇ ਤਿੰਨ ਸਾਲ ਇੱਦਾਂ ਹੋਰ ਲੰਘ ਜਾਂਦੇ ਨੇ ਤਾਂ ਸੀਮਾ ਦੇ ਸੰਪਰਕ ਦੇ ਵਿੱਚ ਪਿੰਡ ਦਾ ਇੱਕ ਮੁੰਡਾ ਰਕੇਸ਼ ਆ ਜਾਂਦਾ ਵਾ। ਦੋਨਾਂ ਦਾ ਸੰਪਰਕ ਇਸ ਤਰੀਕੇ ਦੇ ਨਾਲ ਹੁੰਦਾ ਕਿ ਦੋਨਾਂ ਦੀ ਦੋਸਤੀ ਹੋ ਜਾਂਦੀ ਆ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਆ, ਦੋਨਾਂ ਦੀਆਂ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਹੁਣ ਗੱਲ ਇੱਥੇ ਤੱਕ ਪਹੁੰਚ ਗਈ, ਜਿਹੜਾ ਰਕੇਸ਼ ਨਾਮ ਦਾ ਉਹ ਮੁੰਡਾ ਵਾ ਸੀਮਾ ਦੇ ਘਰ ਵੀ ਆਉਣ ਲੱਗ ਗਿਆ। ਜਦੋਂ ਵੀ ਮੌਕਾ ਮਿਲਦਾ ਸੀ, ਜਦੋਂ ਬੱਚੇ ਸਕੂਲ ਗਏ ਹੁੰਦੇ ਸੀ ਜਾਂ ਕਿਤੇ ਵੀ ਉਹਨੂੰ ਮੌਕਾ ਮਿਲਦਾ, ਉਹ ਘਰ ਆ ਜਾਂਦਾ ਸੀ। ਦੋਨਾਂ ਨੇ ਇੱਕ ਦੂਜੇ ਨੂੰ ਪ੍ਰੇਮੀ ਬਣਾ ਲਿਆ।
ਸਾਰੀਆਂ ਗੱਲਾਂ ਜਿਹੜੀਆਂ ਸੀਮਾ ਉਹਨੂੰ ਦੱਸਦੀ ਸੀ, ਘਰ ਦੀ ਨਿੱਕੀ ਨਿੱਕੀ ਗੱਲ ਉਹਦੇ ਨਾਲ ਸਾਂਝੀ ਕਰਦੀ ਸੀ। ਇਹ ਵੀ ਉਹਨੂੰ ਦੱਸਦੀ ਆ ਕਿ ਉਹਦਾ ਪਤੀ ਦਿੱਲੀ ਰਹਿ ਕੇ ਖੁਸ਼ ਆ, ਇੱਥੇ ਆਉਂਦਾ ਨਹੀਂ ਆ, ਮੈਨੂੰ ਸਮਾਂ ਨਹੀਂ ਦਿੰਦਾ, ਮੈਂ ਬਹੁਤ ਇਕੱਲਾਪਨ ਮਹਿਸੂਸ ਕਰਦੀ ਆ, ਉਹਨੂੰ ਪੈਸੇ ਨਾਲ ਜ਼ਿਆਦਾ ਪਿਆਰ ਆ, ਉੱਥੇ ਬਹਿ ਕੇ ਉਹ ਪੈਸਾ ਕਮਾ ਰਿਹਾ ਵਾ, ਸਿਰਫ ਮੇਰੇ ਮੇਰੇ ਲਈ ਸਮਾਂ ਨਹੀਂ ਹੈਗਾ। ਇਹੋ ਜਿਹੀਆਂ ਗੱਲਾਂ ਜਦੋਂ ਰਕੇਸ਼ ਦੇ ਨਾਲ ਕਰਦੀ ਆ ਤਾਂ ਰਕੇਸ਼ ਕਹਿੰਦਾ ਵਾ ਕਿ ਕੋਈ ਗੱਲ ਨਹੀਂ, ਜੇ ਤੇਰਾ ਪਤੀ ਆ ਜਿਹੜਾ ਉੱਥੇ ਰਹਿ ਕੇ ਖੁਸ਼ ਆ ਉਹਨੂੰ ਰਹਿਣ ਦੇ, ਤੂੰ ਇੱਥੇ ਰਹਿ ਕੇ ਖੁਸ਼ ਰਹਿ। ਕਹਿੰਦੀ ਵੀ ਮੈਂ ਤੇਰੇ ਨਾਲ ਤਾਂ ਬਹੁਤ ਖੁਸ਼ ਹਾਂ, ਪਰ ਇੱਕ ਇਹ ਵੀ ਮੈਨੂੰ ਕਦੇ-ਕਦੇ ਕਮੀ ਮਹਿਸੂਸ ਹੁੰਦੀ ਆ ਕਿ ਸ਼ਾਇਦ ਮੈਂ ਇੱਕ ਹਾਊਸ ਵਾਈਫ ਹਾਂ, ਵੀ ਮੈਂ ਕੁਝ ਕਰਦੀ ਨਹੀਂ, ਮੈਂ ਕੋਈ ਪੈਸਾ ਨਹੀਂ ਕਮਾਉਂਦੀ, ਮੈਂ ਪੜ੍ਹੀ ਲਿਖੀ ਨਹੀਂ ਆ, ਇਸ ਕਰਕੇ ਉਹ ਮੈਨੂੰ ਚੰਗਾ ਨਹੀਂ ਸਮਝਦਾ। ਤਾਂ ਰਕੇਸ਼ ਉਹਨੂੰ ਇੱਕ ਸਲਾਹ ਦਿੰਦਾ ਵੀ ਤੇਰਾ ਪਤੀ ਉੱਥੇ ਬਹਿ ਕੇ ਪੈਸੇ ਕਮਾ ਰਿਹਾ, ਤੂੰ ਘਰ ਬਹਿ ਕੇ ਵੀ ਪੈਸੇ ਕਮਾ ਸਕਦੀ ਆ। ਸੀਮਾ ਉਹਨੂੰ ਪੁੱਛਦੀ ਆ ਵੀ ਘਰ ਬਹਿ ਕੇ ਪੈਸਾ ਕਿਵੇਂ ਕਮਾਇਆ ਜਾ ਸਕਦਾ, ਤੇ ਰਕੇਸ਼ ਉਹਨੂੰ ਕਹਿੰਦਾ ਵੀ ਤੈਨੂੰ ਨਹੀਂ ਪਤਾ ਅੱਜ ਕੱਲ੍ਹ ਬੜੇ ਲੋਕ ਇੱਦਾਂ ਕਰ ਰਹੇ ਨੇ, ਘਰ ਬੈਠੇ ਪੈਸਾ ਕਮਾਉਂਦੇ ਨੇ। ਉਹ ਸੋਸ਼ਲ ਮੀਡੀਆ ਦਾ ਜਿਹੜਾ ਪਲੈਟਫਾਰਮ ਆ ਉਹਨੂੰ ਦੱਸਦਾ ਕਿ ਆਪਣੀਆਂ ਵੀਡੀਓਜ਼, ਆਪਣੀਆਂ ਰੀਲਜ਼ ਬਣਾ ਕੇ ਲੋਕ ਇੰਸਟਾਗ੍ਰਾਮ 'ਤੇ ਪਾਉਂਦੇ ਆ, ਫੇਸਬੁੱਕ 'ਤੇ ਪਾਉਂਦੇ ਆ, ਯੂਟਿਊਬ 'ਤੇ ਪਾਉਂਦੇ ਆ, ਵੀ ਇਹਦੇ ਨਾਲ ਜਿਹੜਾ ਲੋਕਾਂ ਨੂੰ ਮੌਕਾ ਮਿਲ ਰਿਹਾ, ਉਹ ਪੈਸਾ ਕਮਾਉਣ ਲੱਗ ਜਾਂਦੇ ਆ। ਉਹ ਵੀ ਇਹ ਗੱਲ ਨੂੰ ਥੋੜ੍ਹਾ ਜਿਹਾ ਪਸੰਦ ਕਰਦੀ ਆ, ਸੀਮਾ ਨੂੰ ਇਹ ਗੱਲ ਚੰਗੀ ਲੱਗਦੀ ਆ, ਤੇ ਰਕੇਸ਼ ਦੇ ਕਹਿਣ ਦੇ ਉੱਤੇ ਉਹ ਆਪਣੀਆਂ ਨਾ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੰਦੀ ਆ। ਵੀਡੀਓਜ਼ ਬਣਾਉਂਦੀ ਆ, ਉਹਨੂੰ ਕੋਈ ਖਾਸ ਰਿਸਪੌਂਸ ਨਹੀਂ ਆਉਂਦਾ, ਕਦੇ ਗਾਣਿਆਂ ਦੇ ਉੱਤੇ ਨੱਚਦੀ ਆ, ਕਦੇ ਕੁਛ ਰਿਐਕਸ਼ਨ ਦਿੰਦੀ, ਕਦੇ ਕੁਛ ਕਰਦੀ ਆ, ਕੁਛ ਕਰਦੀ ਆ, ਉਹਨੂੰ ਰਿਸਪੌਂਸ ਨਹੀਂ ਆਉਂਦਾ। ਤਾਂ ਰਕੇਸ਼ ਨੂੰ ਥੋੜ੍ਹੇ ਦਿਨਾਂ ਬਾਅਦ ਕਹਿੰਦੀ ਆ ਵੀ ਮੈਨੂੰ ਤਾਂ ਲੋਕ ਦੇਖ ਨਹੀਂ ਰਹੇ। ਰਕੇਸ਼ ਉਹਨੂੰ ਕਹਿੰਦਾ ਵਾ ਕਿ ਤੂੰ ਇੱਕ ਕੰਮ ਕਰ, ਥੋੜ੍ਹਾ ਜਿਹਾ ਨਾ ਅੱਜ ਕੱਲ੍ਹ ਅਸ਼ਲੀਲਤਾ ਵਿਕਦੀ ਆ, ਵੀ ਥੋੜ੍ਹਾ ਜਿਹਾ ਬੋਲਡ ਹੋ ਕੇ ਵੀਡੀਓ ਬਣਾਇਆ ਕਰ, ਵੀ ਥੋੜ੍ਹਾ ਜਿਹਾ ਕੁਝ ਅਸ਼ਲੀਲ ਵੀਡੀਓਜ਼ ਬਣਾਉਣ ਦੀ ਤੂੰ ਕੋਸ਼ਿਸ਼ ਕਰ, ਜਿੰਨਾ ਜਿੰਨੀ ਅਸ਼ਲੀਲਤਾ ਲੈ ਕੇ ਆਏਂਗੀ ਉਹਨਾਂ ਓਨੇ ਤੇਰੇ ਫੋਲੋਅਰ ਵਧਣਗੇ ਅਤੇ ਤੈਨੂੰ ਪੈਸਾ ਜਿਹੜਾ ਆਉਣਾ ਸ਼ੁਰੂ ਹੋ ਜਾਊਗਾ। ਸੀਮਾ ਇਹ ਵੀ ਗੱਲ ਮੰਨ ਜਾਂਦੀ ਆ ਆਪਣੇ ਆਸ਼ਿਕ ਦੀ ਕਿ ਹੁਣ ਥੋੜ੍ਹਾ ਜਿਹਾ ਬੋਲਡ ਹੋ ਕੇ ਵੀਡੀਓਜ਼ ਬਣਾਉਣ ਲੱਗ ਗਈ, ਥੋੜ੍ਹੀ ਅਸ਼ਲੀਲਤਾ ਫੈਲਾਉਣ ਲੱਗ ਗਈ ਅਤੇ ਹੁਣ ਡਾਂਸ ਥੋੜ੍ਹਾ ਜਿਹਾ ਬੋਲਡ ਹੋ ਕੇ ਕਰਨ ਲੱਗ ਗਈ। ਜੋ ਸੋਸ਼ਲ ਮੀਡੀਆ 'ਤੇ ਚੱਲਦਾ ਉਹ ਤੁਹਾਨੂੰ ਪਤਾ ਹੀ ਆ ਜੀ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਜਿਹੜੀਆਂ ਲੇਡੀਜ਼ ਕੁਝ ਕਿਸ ਹੱਦ ਤੱਕ ਚਲੀਆਂ ਜਾਂਦੀਆਂ ਨੇ ਮਸ਼ਹੂਰ ਹੋਣ ਦੇ ਲਈ, ਉਸ ਹੱਦ ਤੱਕ ਸੀਮਾ ਵੀ ਚਲੀ ਜਾਂਦੀ ਆ। ਹੁਣ ਉਹਦੀਆਂ ਵੀਡੀਓਜ਼ ਦੇ, ਰੀਲਸ ਦੇ ਵਿਊਜ਼ ਤਾਂ ਆਉਣੇ ਸ਼ੁਰੂ ਹੋ ਗਏ, ਪਰ ਪਰਿਵਾਰ ਵਾਲੇ, ਉਹਦੇ ਰਿਸ਼ਤੇਦਾਰ ਜਿਹੜੇ ਉਹ ਨਾਰਾਜ਼ ਹੋਣ ਲੱਗ ਗਏ ਜਿੱਦਾਂ ਜਿੱਦਾਂ ਉਹਨਾਂ ਤੱਕ ਵੀਡੀਓਜ਼ ਪਹੁੰਚ ਰਹੀਆਂ ਸੀਗੀਆਂ। ਇੱਦਾਂ ਕਰਕੇ ਜੀ ਰੀਲਜ਼ ਨੇ ਜਿਹੜੀਆਂ ਕੁਝ ਉਹਦੇ ਘਰ ਵਾਲੇ ਸੁਨੀਲ ਤੱਕ ਵੀ ਪਹੁੰਚ ਜਾਂਦੀਆਂ ਨੇ ਆਪਣੀ ਪਤਨੀ ਦੀਆਂ। ਜਦੋਂ ਵਾਇਰਲ ਹੋਣ ਲੱਗ ਗਈ ਤਾਂ ਕੁਦਰਤੀ ਤੌਰ 'ਤੇ ਉਹ ਦੇਖਦਾ ਵਾ ਕਿ ਮੇਰੀ ਘਰਵਾਲੀ ਕੀ ਕਰ ਰਹੀ ਆ। ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ, ਉਹਨੂੰ ਫੋਨ ਕਰਦਾ ਵਾ, ਫੋਨ ਕਰਕੇ ਉਹਨੂੰ ਕਹਿੰਦਾ ਵਾ ਕਿ ਇਹ ਸਾਰਾ ਕੁਝ ਬੰਦ ਕਰ ਦੇ, ਜਿੰਨੇ ਵੀ ਤੇਰੇ ਸੋਸ਼ਲ ਮੀਡੀਆ ਅਕਾਊਂਟ ਨੇ ਸਾਰਿਆਂ ਨੂੰ ਹੁਣੇ ਇਸੇ ਵਕਤ ਬੰਦ ਕਰ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਤਾਂ ਅੱਗਿਓਂ ਸੀਮਾ ਕਹਿੰਦੀ ਆ ਕਿ ਜਦੋਂ ਮੈਂ ਤੈਨੂੰ ਕਿਹਾ ਸੀ ਕਿ ਤੂੰ ਇੱਥੇ ਆ ਕੇ ਰਹਿਣ ਲੱਗ ਜਾ, ਤੂੰ ਮੇਰੀ ਗੱਲ ਨਹੀਂ ਸੀ ਮੰਨੀ ਤੇ ਮੈਂ ਤੇਰੀ ਗੱਲ ਕਿਉਂ ਮੰਨਾਂ, ਵੀ ਤੂੰ ਆਪਣਾ ਖੁਸ਼ ਰਹਿ, ਮੈਂ ਇਹ ਸਾਰਾ ਕੁਝ ਕਰਕੇ ਖੁਸ਼ ਹਾਂ, ਵੀ ਮੈਨੂੰ ਤੂੰ ਡਿਸਟਰਬ ਨਾ ਕਰ ਇਹ ਮੇਰੇ ਕੰਮ ਦੇ ਵਿੱਚ। ਸੁਨੀਲ ਉਦੋਂ ਤਾਂ ਚੁੱਪ ਹੋ ਜਾਂਦਾ ਜੀ। ਕੁਝ ਮਹੀਨਿਆਂ ਬਾਅਦ ਜਦੋਂ ਉਹ ਘਰ ਆਉਂਦਾ, ਉਹਦਾ ਸਿਲਸਿਲਾ ਜਿਹੜਾ ਸੀਮਾ ਦਾ ਰੁਕਿਆ ਨਹੀਂ ਸੀ ਵੀਡੀਓਜ਼ ਬਣਾਉਣ ਵਾਲਾ, ਉਹ ਜਾਰੀ ਸੀਗਾ। ਕੁਝ ਮਹੀਨਿਆਂ ਬਾਅਦ ਜਦੋਂ ਸੁਨੀਲ ਘਰ ਆਉਂਦਾ ਤਾਂ ਹੁਣ ਘਰ ਆ ਕੇ ਉਹਨੂੰ ਸਮਝਾਉਂਦਾ ਵਾ ਪਹਿਲਾਂ ਪਿਆਰ ਦੇ ਨਾਲ ਵੀ ਇਹ ਸਾਰਾ ਕੁਝ ਨਹੀਂ ਚੰਗਾ ਲੱਗਦਾ ਆਪਣੇ ਪਰਿਵਾਰ ਦੇ ਵਿੱਚ, ਜਿਹੜੇ ਮੇਰੇ ਪਰਿਵਾਰ ਵਾਲੇ ਨੇ ਉਹ ਕੀ ਸੋਚਦੇ ਹੋਣਗੇ ਤੇ ਤੇਰੇ ਪੇਕੇ ਪਰਿਵਾਰ ਵਾਲੇ ਵੀ ਕੀ ਸੋਚਦੇ ਹੋਣਗੇ, ਤੂੰ ਉਹਨਾਂ ਬਾਰੇ ਹੀ ਥੋੜ੍ਹਾ ਬਹੁਤਾ ਸੋਚ ਲਾ, ਉਹਨਾਂ ਦੀ ਲਾਜ ਰੱਖ ਲਾ। ਪਰ ਸੀਮਾ ਬਿਲਕੁਲ ਵੀ ਮੰਨਣ ਨੂੰ ਤਿਆਰ ਨਹੀਂ ਸੀ। ਉਹ ਰੀਲਸ ਪਾਈ ਜਾ ਰਹੀ ਆ ਤੇ ਆਪਣੇ ਫਾਲੋਅਰਸ ਵਧਾਉਣ ਤੇ ਲੱਗੀ ਹੋਈ ਆ। ਸੁਨੀਲ ਉਹਨੂੰ ਬਾਅਦ ਦੇ ਵਿੱਚ ਅੱਕ ਕੇ ਕਹਿ ਦਿੰਦਾ ਕਿ ਜੇ ਤੂੰ ਇਹ ਕੁਝ ਬੰਦ ਨਾ ਕੀਤਾ ਤਾਂ ਮੈਂ ਆਪਣੀ ਜਾਨ ਦੇ ਦੂੰਗਾ। ਤਾਂ ਸੀਮਾ ਇਸ ਗੱਲ ਨੂੰ ਸੀਰੀਅਸਲੀ ਬਿਲਕੁਲ ਨਹੀਂ ਲੈਂਦੀ ਵੀ ਐਵੇਂ ਹੀ ਇਹ ਕਹੀ ਜਾਂਦਾ ਵੀ ਇੱਦਾਂ ਜਾਨ ਕੌਣ ਦਿੰਦਾ ਹੁੰਦਾ। ਤੇ ਸੁਨੀਲ ਉਹਨੂੰ ਕਹਿੰਦਾ ਵਾ ਕਿ ਮੈਂ ਆਤਮ ਹੱਤਿਆ ਕਰ ਲੂੰਗਾ, ਨਹੀਂ ਤਾਂ ਆਪਣੀਆਂ ਰੀਲਸ ਬਣਾਉਣੀਆਂ ਬੰਦ ਕਰ ਦੇ। ਪਰ ਸੀਮਾ ਫੇਰ ਵੀ ਇਸ ਗੱਲ ਨੂੰ ਬਿਲਕੁਲ ਵੀ ਸੀਰੀਅਸਲੀ ਨਹੀਂ ਲੈਂਦੀ, ਰੀਲਸ ਬਣਾਉਣੀਆਂ ਜਾਰੀ ਰੱਖਦੀ ਆ ਤੇ ਉਹ ਵੀ ਅਸ਼ਲੀਲਤਾ ਫੈਲਾਉਣੀ ਜਿਹੜੀ ਉਹ ਬੰਦ ਨਹੀਂ ਕਰਦੀ। ਰੀਲਸ ਬਣਾਉਣੀਆਂ ਇੱਕ ਅਲੱਗ ਗੱਲ ਆ, ਅਸ਼ਲੀਲਤਾ ਵਾਲੀਆਂ ਰੀਲਸ ਬਣਾਉਣੀਆਂ ਉਹ ਸੋਚਣ ਦਾ ਵਿਸ਼ਾ ਸੀਗਾ ਸੁਨੀਲ ਦੇ ਲਈ ਤੇ ਸਾਰੇ ਉਹਦੇ ਰਿਸ਼ਤੇਦਾਰ ਪਰਿਵਾਰ ਦੇ ਲਈ। ਨਾ ਉਹਨੂੰ ਬੱਚਿਆਂ ਦੀ ਪਰਵਾਹ ਹੋ ਰਹੀ ਸੀ ਕਿ ਬੱਚਿਆਂ ਦਾ ਵੀ ਬੱਚਿਆਂ ਦੇ ਉੱਤੇ ਵੀ ਇਸ ਚੀਜ਼ ਦਾ ਅਸਰ ਪੈ ਸਕਦਾ। ਕੁਝ ਮਹੀਨੇ ਹੋਰ ਬੀਤਦੇ ਨੇ ਤਾਂ ਜਦੋਂ ਸੁਨੀਲ ਦੇਖਦਾ ਵੀ ਹਾਲੇ ਵੀ ਇਹ ਹਟ ਨਹੀਂ ਰਹੀ, ਅੱਕ ਕੇ ਕੀ ਕਰਦਾ, ਜਦੋਂ ਉਹ ਪਿੰਡ ਆਇਆ ਹੋਇਆ ਸੀਗਾ ਇੱਕ ਵਾਰ ਆਪਣੇ ਰੱਸਾ ਚੁੱਕਦਾ, ਰੱਸਾ ਚੁੱਕ ਕੇ ਸਾਹਮਣੇ ਖੇਤਾਂ ਦੇ ਵਿੱਚ ਚਲਿਆ ਜਾਂਦਾ ਵਾ ਤੇ ਖੇਤਾਂ 'ਚ ਜਾ ਕੇ ਇੱਕ ਦਰਖਤ ਦੇ ਨਾਲ ਰੱਸਾ ਲਟਕਾ ਕੇ ਆਪਣ ਆਪ ਉਹਦੇ ਨਾਲ ਲਟਕ ਜਾਂਦਾ ਵਾ ਤੇ ਆਪਣੀ ਜਾਨ ਦੇ ਦਿੰਦਾ ਵਾ, ਉਹ ਆਤਮ ਹੱਤਿਆ ਕਰ ਲੈਂਦਾ ਵਾ। ਸਾਰੇ ਪਿੰਡ ਦੇ ਵਿੱਚ ਇਹ ਗੱਲ ਫੈਲ ਜਾਂਦੀ ਆ, ਸੀਮਾ ਨੂੰ ਪਤਾ ਲੱਗਦਾ, ਪਰਿਵਾਰ ਨੂੰ ਪਤਾ ਲੱਗਦਾ, ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਕਿ ਸੁਨੀਲ ਨੇ ਘਰਵਾਲੀ ਕਰਕੇ ਆਪਣੀ ਜਾਨ ਦੇਤੀ, ਉਹਦੀਆਂ ਰੀਲਸ ਬਣਾਉਣ ਤੋਂ ਉਹ ਦੁਖੀ ਸੀਗਾ, ਇਸ ਕਰਕੇ ਉਹਨੇ ਆਤਮ ਹੱਤਿਆ ਕਰ ਲਈ। ਸਾਰਾ ਪਿੰਡ ਸੀਮਾ ਦੇ ਉੱਤੇ ਥੂ ਥੂ ਕਰ ਰਿਹਾ ਸੀਗਾ ਤੇ ਸੀਮਾ ਬਿਲਕੁਲ ਵੀ ਅੰਦਾਜ਼ਾ ਨਹੀਂ ਲਗਾ ਸਕਦੀ ਸੀ ਕਿ ਜੋ ਉਹਨੇ ਕਿਹਾ ਸੀਗਾ ਕਦੇ ਉਹ ਸੱਚ ਕਰ ਦੂਗਾ। ਹੁਣ ਪੁਲਿਸ ਕਾਰਵਾਈ ਜਿਹੜੀ ਸੀਮਾ ਦੇ ਉੱਤੇ ਜ਼ਰੂਰ ਕੀਤੀ ਜਾਂਦੀ ਆ, ਰਿਸ਼ਤੇਦਾਰਾਂ ਦੇ ਜ਼ੋਰ ਪਾਉਣ ਤੇ, ਪਿੰਡ ਵਾਲਿਆਂ ਦੇ ਜ਼ੋਰ ਪਾਉਣ ਤੇ, ਪਰ ਕੋਈ ਵੀ ਇੱਦਾਂ ਦੀ ਗੱਲ ਪੁਲਿਸ ਨੂੰ ਕਹਿ ਲਓ ਕਿ ਠੋਸ ਸਬੂਤ ਇੱਦਾਂ ਦਾ ਨਹੀਂ ਮਿਲਦਾ ਕਿ ਸੀਮਾ ਉਹਦੇ ਕਤਲ ਕੋਈ ਕਤਲ ਨਹੀਂ ਸੀ ਕੀਤਾ ਗਿਆ, ਉਹਦੀ ਆਤਮ ਹੱਤਿਆ ਦੇ ਪਿੱਛੇ ਸੀਮਾ ਦਾ ਕੋਈ ਬਹੁਤ ਵੱਡਾ ਹੱਥ ਨਹੀਂ ਮੰਨਿਆ ਗਿਆ, ਉਹਦੀ ਆਪਣੀ ਜ਼ਿੰਦਗੀ ਸੀ ਤੇ ਇਹ ਮਾਮਲਾ ਜਿਹੜਾ ਉਹ ਰਫਾ ਦਫਾ ਕੀਤਾ ਜਾਂਦਾ ਵਾ। ਸੀਮਾ ਨੂੰ ਕੋਈ ਵੀ ਸਜ਼ਾ ਇਸ ਨਾਲ ਇਸ ਨਾਲ ਸੰਬੰਧਿਤ ਜਿਹੜੀ ਇਸ ਕੇਸ ਨਾਲ ਜੁੜੀ ਹੋਈ ਇਹਦੇ ਕਰਕੇ ਕੋਈ ਵੀ ਸਜ਼ਾ ਕਹਿ ਲਓ ਨਹੀਂ ਮਿਲਦੀ।
ਸੋ ਦੋਸਤੋ, ਇਹ ਜਿਹੜੇ ਸੁਨੀਲ ਵਰਗੇ ਕਈ ਬੰਦੇ ਜਿਹੜੇ ਹੋਣਗੇ ਇਸ ਗੱਲੋਂ ਦੁਖੀ ਹੋਣਗੇ ਕਿ ਉਹਨਾਂ ਦੀਆਂ ਜਿਹੜੀਆਂ ਪਤਨੀਆਂ ਨੇ, ਉਹਨਾਂ ਦੇ ਘਰ ਦੇ ਵਿੱਚ ਕੁਝ ਹੋਰ ਔਰਤਾਂ ਵੀ ਹੋ ਸਕਦੀਆਂ ਨੇ ਕਿ ਉਹ ਸੋਸ਼ਲ ਮੀਡੀਆ ਦੇ ਕਰਕੇ ਪਾਗਲ ਹੋ ਚੁੱਕੀਆਂ ਨੇ। ਉਹ ਉਹਦੀ ਜਿਹੜੀ ਸਟਾਰਡਮ ਆ, ਉਹਦਾ ਜਿਹੜਾ ਇੱਕ ਕਹਿ ਲਓ ਕਿ ਬਹੁਤ ਜ਼ਿਆਦਾ ਇੱਕ ਜੋ ਪਛਾਣ ਮਿਲ ਜਾਂਦੀ ਆ, ਬਹੁਤ ਛੇਤੀ ਪਛਾਣ ਮਿਲ ਜਾਂਦੀ ਆ ਅਸ਼ਲੀਲਤਾ ਫੈਲਾ ਕੇ, ਉਸ ਸ਼ਾਰਟਕਟ ਦਾ ਸ਼ਿਕਾਰ ਹੋਈਆਂ ਔਰਤਾਂ ਕੀ ਆਪਣੇ ਪਰਿਵਾਰ ਨੂੰ ਦੇ ਰਹੀਆਂ ਨੇ ਇਹ ਨਹੀਂ ਜਾਣਦੀਆਂ। ਸੋ ਸਮਝਣ ਦੀ ਲੋੜ ਹੈ। ਮੈਂ ਇਹ ਨਹੀਂ ਕਹਿੰਦਾ ਕਿ ਇਕੱਲੀਆਂ ਔਰਤਾਂ ਹੀ ਇਹਦੇ ਵਿੱਚ ਸ਼ਾਮਲ ਨੇ, ਕਈ ਬੰਦੇ ਵੀ ਨਾਲ ਸ਼ਾਮਲ ਨੇ। ਇਹੋ ਜਿਹੀਆਂ ਵੀ ਰੀਲਸ ਬਣਦੀਆਂ ਨੇ ਕਿ ਬੰਦੇ ਆਪ ਬਣਵਾਉਂਦੇ ਨੇ ਔਰਤਾਂ ਤੋਂ ਪੈਸਾ ਕਮਾਉਣ ਦੇ ਲਈ, ਪਰ ਇਹਦੇ ਵਿੱਚ ਇੱਜ਼ਤ ਨਹੀਂ ਹੈਗੀ ਜੀ, ਕੋਈ ਸੈਲਫ ਰਿਸਪੈਕਟ ਵੀ ਨਹੀਂ ਆ, ਲੋਕਾਂ ਵੱਲੋਂ ਵੀ ਇੱਜ਼ਤ ਨਹੀਂ ਮਿਲਦੀ ਤੇ ਤੁਹਾਨੂੰ ਇਹੋ ਜਿਹੇ ਜਿਹੜੇ ਨਤੀਜੇ ਵੀ ਭੁਗਤਣੇ ਪੈ ਸਕਦੇ ਨੇ। ਇਸ ਗੱਲ ਦਾ ਸਾਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ। ਸੋਸ਼ਲ ਮੀਡੀਆ ਸਾਡੇ ਸਾਰਿਆਂ ਲਈ ਬਣਿਆ, ਤੁਸੀਂ ਸਾਰੇ ਹੱਕਦਾਰ ਹੋ ਇਹਦੇ ਤੇ ਆਪਣਾ ਲੱਕ ਅਜ਼ਮਾਉਣ ਦੇ, ਆਪਣੀ ਕਿਸਮਤ ਅਜ਼ਮਾਉਣ ਦੇ, ਪਰ ਸਹੀ ਤਰੀਕੇ ਦੇ ਨਾਲ ਸਹੀ ਕੰਮ ਕਰਕੇ, ਤੇ ਕੋਈ ਵੀ ਤੁਹਾਨੂੰ ਨਹੀਂ ਰੋਕਦਾ। ਜਿੰਨੀ ਮਰਜ਼ੀ ਜਿੰਨੇ ਮਰਜ਼ੀ ਤੁਸੀਂ ਪੈਸੇ ਸੋਸ਼ਲ ਮੀਡੀਆ ਤੇ ਸਹੀ ਕੰਮ ਕਰਕੇ ਵੀ ਕਮਾ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ। ਕਿਵੇਂ ਲੱਗੀ ਇਹ ਕ੍ਰਾਈਮ ਸਟੋਰੀ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ ਜਲਦੀ ਮਿਲਦਾ।